ਗੋਲੀ ਦਾ ਸ਼ਿਕਾਰ ਅੱਜ ਗੈਂਗਸਟਰਸ ਪੰਜਾਬ ਚ ਕੋਈ ਨੂਨ ਚੀਜ਼ ਨਹੀਂ ਅੱਜ ਭਾਵੇਂ ਕੈਨੇਡਾ ਦੇ ਕੋਲ ਰਾਤ ਹੀ ਅਮਰੀਕਾ ਨੇ ਤੇ ਕੈਨੇਡਾ ਨੇ ਜੁਆਇੰਟ ਆਪਰੇਸ਼ਨ ਦੇ ਵਿੱਚ ਕੈਲੀਫੋਰਨੀਆ ਕਿੰਨੇ ਬੰਦੇ ਗ੍ਰਿਫਤਾਰ ਕੀ ਜਿੰਨੇ ਗੈਂਗਸਟਰਸ ਉਹ ਸਾਰੇ ਬਾਹਰਲੇ ਦੇਸ਼ਾਂ ਚੋਂ ਚੱਲਦੇ ਮੈਂ ਪੁੱਛਣਾ ਚਾਹਨਾ ਮੈਂ ਇਹੀ ਗੱਲ ਅੱਜ ਬੰਗ ਭਗਵੰਤ ਮਾਨ ਕੋ ਪੁੱਛੀ ਹੈ ਭਗਵੰਤ ਮਾਨ ਜੀ ਦੇ ਰਾਜ ਕਰਨ ਦੇ ਕਾਬਿਲ ਹਨ ਤੇ ਫਿਰ ਰਾਜ ਤੋਂ ਬਾਹਰ ਹੋ ਉਹ ਲੋਕਾਂ ਨੂੰ ਕਿਉਂ ਇਸ ਐਡੀ ਵੱਡੀ ਸਜ਼ਾ ਦੋ? ਕਿਸੇ ਦੀ ਜ਼ਿੰਦਗੀ ਕਿਸੇ ਦਾ کاروبار ਕਿਸੇ ਦਾ ਜਾਇਦਾਦ ਮਹਿਫੂਜ਼ ਕਿਸੇ ਦੇ ਬੱਚੇ ਮਹਿਫੂਜ਼ ਲੋਕ ਡਰਦੇ ਹੋਏ ਇਹਨਾਂ ਗੈਂਗਸਟਰਸ ਡਰੱਗਸ ਦੇ ਉੱਤੋਂ ਨਸ਼ੀਆਂ ਤੋਂ ਆਪਣੇ ਨੌਜਵਾਨ ਬੱਚੇ ਆਪਣੇ ਘਰ ਵਿੱਚ ਆਪਣੇ ਮਾਪੇ ਬਜ਼ੁਰਗਾਂ ਨੂੰ ਛੱਡ ਕੇ ਅਕੀਲਲੀ ਉਮਰ ਬਾਬਲੇ ਬੁੜਕਾ ਜਾਣਾ। ਮਾਰ ਵੀ ਜਿਹਨੇ ਕੋਈ ਕਾਰੋਬਾਰ ਆਪਣੀ ਮਿਹਨਤ ਨਾਲ ਚਲਾ ਲਿਆ ਉਹਨੂੰ ਵੀ ਫਰਾਉਤੀ ਦੇ ਟੈਲੀਫੋਨ ਇੱਥੇ ਆ ਰਹੇ ਨੇ ਤੇ ਬਾਹਰ ਆ ਇਹ ਜਿਹੜਾ ਗੈਂਗਸਟਰਸ ਦਾ ਨੈਟਵਰਕ ਇਹ ਮੌਜੂਦਾ ਸਰਕਾਰ ਨੂੰ ਤੋੜਨਾ ਪਏ ਸੈਂਟਰ ਦੀ ਸਰਕਾਰ ਨਾਲ ਗੱਲ ਕਰੋ ਬਹਾਨੇ ਨਾ ਲਾਓ ਕਿ ਕੋਈ ਗੈਂਗਸਟਰ ਬੀਜੇਪੀ ਦੀ ਜੇਲ੍ਹ 'ਚ ਹੈ ਜਾਂ ਬੀਜੇਪੀ ਦੀ ਜੇਲ੍ਹ 'ਚ ਹੈ ਤੇ ਭਗਵਾਨ ਤਾਂ ਮੈਂ ਤੁਹਾਨੂੰ ਕਿਹਾ ਮੈਂ ਮਿਨਿਸਟਰ ਨੂੰ ਜਾ ਕੇ ਦਿੱਲੀ ਪੜਿਆ ਹੂੰ ਉੱਥੇ ਫਲੋਰ ਆਫ ਦੀ ਹਾਊਸ 'ਚ ਡਿਸਕਸ਼ਨ ਕਰਾਂ ਅਸੀਂ ਦਸੀਏ ਹਾਲਾਤ ਕੀ ਨੇ ਪੰਜਾਬ ਦੇ ਇਹਦੇ ਵਿੱਚ ਮੈਨੂੰ ਪਤਾ ਹੈ ਇਹਦੇ ਵਿੱਚ ਇਹ ਜਾਣ ਹੈ ਨਹੀਂ ਇਸ ਗੱਲ ਦਾ ਜਵਾਬ ਦੇਣ ਦੀ ਇਹ ਸਰਕਾਰ ਭੱਜ ਰਹੀ ਜਵਾਬ ਦੇਣ ਤੋਂ ਹੋਰ ਹੀ ਗੱਲਾਂ ਤੇ ਪਏ ਨੇ ਜਿਹਦਾ ਕੋਈ ਬੋਧਾ ਪੰਜਾਬ ਦਾ ਸਰਕਾਰ ਹੈ ਜੋ ਕੱਲ ਮੈਨੂੰ ਆਸ ਹੈ ਕਿ ਇੱਕ ਤੇ ਲੌਂਡ ਆਰਡਰ ਤੇ ਦੂਸਰੀ ਡਿਸਕਸ਼ਨ ਜਿਹੜੀ ਜ਼ਮੀਨ ਕਿਸਾਨਾਂ ਦੀ ਲੁੱਟਣ ਦਾ ਪ੍ਰੋਗਰਾਮ ਕੇਜਰੀਵਾਲ ਐਂਡ ਕੋ ਨੇ ਬਣਾਇਆ ਜਿਸ ਤਰ੍ਹਾਂ ਕਿਸੇ ਟਾਈਮ ਤਿੰਨ ਕਾਲੇ ਕਾਨੂੰਨ ਮੋਦੀ ਸਾਹਿਬ ਲੈ ਕੇ ਆਏ ਸੀ ਪੰਜਾਬ ਦੀਆਂ ਜ਼ਰਖੇਰ ਜ਼ਮੀਨਾਂ ਨੂੰ ਖਡਾਨੀਆਂ ਤੇ ਅਬਾਨੀਆਂ ਦੇ ਹੱਥੇ ਦੇਣਾ ਚਾਹੁੰਦੇ ਸੀ ਹੁਣ ਇਹ ਕੇਜਰੀਵਾਲਾਂ ਨੂੰ ਪੰਜਾਬ ਦੀ 40000 ਫਰਟਾਈਲ ਜ਼ਮੀਨ ਜਿਹੜੀ ਹੈ ਇਹ ਵੱਡੇ ਮਲਟੀ ਨੈਸ਼ਨਲਸ ਨੂੰ ਵੱਡੇ ਡਿਵੈਲਪਰਸ ਨੂੰ ਦੇਣਾ ਚਾਹੁੰਦੇ ਨੇ ਤੇ ਤਕਰੀਬਨ ਇਹਦੇ ਚੋਂ 40 ਤੋਂ 50 ਹਜ਼ਾਰ ਕਰੋੜ ਰੁਪਈਆ ਕੱਢ ਕੇ ਤੇ ਫਿਰ ਭੱਜ ਜਾਣਾ ਚਾਹੁੰਦੇ ਨੇ ਤੋਂ ਇਹ ਅਸੀਂ ਹੁਣ ਨਹੀਂ ਦਵਾਂਗੇ ਸੋ ਇਹ ਦੋ ਇਸ਼ੂਸ ਨੇ ਸਾਡੀ ਦੋ ਦਿਨ ਵੈਸੇ ਨਾਲ ਮੰਨੀ ਹੈ ਹੁਣ ਕੱਲ ਕੀ ਹੋਏਗਾ ਤੁਹਾਨੂੰ ਸਵੇਰੇ ਪਤਾ ਲੱਗ ਜਾਵੇਗਾ ਆਸ ਉਮੀਦ ਤੇ ਸਾਨੂੰ ਇਹਨਾਂ ਤੋਂ ਹੈ ਨਹੀਂ ਆਮ ਆਦਮੀ ਕਹਿੰਦੀ ਹੈ ਕਿ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਜਿਹੜਾ ਹੈ ਜੀ ਦੁਰਸ਼ਟ ਹੈ ਪੁਲਿਸ ਆਪਣਾ ਕੰਮ ਕਰੂਗੀ ਲੇਕਿਨ ਆਇਤ ਜਿਹੜਾ ਹੈਗਾ ਪੰਜਾਬ ਦੇ ਹਾਲਾਤ ਮਾੜੇ ਹੋ ਰਹੇ ਕਿਤੇ ਗੋਲੀਆਂ ਚੱਲ ਰਹੀਆਂ ਕਿਤੇ ਕਤਲ ਹੋ ਰਿਹਾ ਤੇ ਕਿਤੇ ਫਰੋਤਿਆਂ ਸਤੇ ਕਾਨੂੰਨ ਵਿਵਸਥਾ ਕੱਲੀ ਭਗਵੰਤ ਮਾਂ ਤੇ ਉਹਦੇ ਟੱਬਰ ਵਾਸੀ ਠੀਕ ਮੈਂ ਤੁਹਾਨੂੰ ਦੱਸਣਾ ਚਾਹਨਾ ਜਿਹੜਾ ਤੁਹਾਡਾ ਇਹ ਬਹੁਤ ਏਰੀਆ ਹੈ ਫਾਜ਼ਿਲਕਾ ਪੁਲਿਸ ਡਿਸਟ੍ਰਿਕਟ ਦੇ ਥੱਲੇ ਹੈ ਟੋਟਲ ਫਾਜ਼ਿਲਕਾ ਦੇ ਵਿੱਚ 20-25 ਨੱਕ ਆਦਮੀ ਰਹਿੰਦੇ ਨੇ ਪੁਲਿਸ ਡਿਸਟ੍ਰਿਕਟ ਸਾਰੇ ਜੱਜਜਬੌਰ ਵੀ ਆਉਂਦਾ ਛੋਟੇ ਛੋਟੇ ਹੋਰ ਬਹੁਤ سارے ਸ਼ਹਿਰ ਆਉਂਦੇ ਤੇ ਤਕਰੀਬਨ 18 ਤੋਂ 20 ਲੱਖ ਲੋਕਾਂ ਦੀ ਆਬਾਦੀ ਹੈ ਤੇ ਟੋਟਲ ਬੰਦੇ ਜਿਹੜੀ ਡਿਪਲੋਇਮੈਂਟ ਹੈ ਜ਼ਿਲ੍ਹੇ ਦੇ ਵਿੱਚ 1200 ਬੰਦੇ ਤੇ ਭਗਵੰਤ ਦੇ ਚਾਰ ਮੈਂਬਰ ਨੇ ਘੱਟ ਚਾਰ ਤੇ 1100 ਬੰਦੇ ਕੱਲੇ ਭਗਵੰਤ ਨੂੰ ਸ਼ੀਫਗਾਰਡ ਕਰਨ ਵਾਸਤੇ ਪਰਿਵਾਰ ਨੂੰ ਬਚਾਉਣ ਵਾਸਤੇ ਸੇਫਟੀ ਦੇਣ ਵਾਸਤੇ 1100 ਬੰਦਾ ਤੇ 20 ਲੱਖ ਬੰਦਿਆਂ ਨੂੰ ਸ਼ੀਫਗਾਰਡ ਕਰਨ ਵਾਸਤੇ 1200 ਬੰਦੇ ਤੇ ਤੁਹਾਨੂੰ ਪਤਾ ਹੀ ਹੈ ਕਿ ਫਿਰ ਇੱਥੇ ਬਣ ਕੀ ਦੇ ਇਹਨਾਂ ਵਾਸਤੇ ਬਿਲਕੁਲ ਠੀਕ ਹੈ ਕਿਉਂਕਿ ਅੱਖਾਂ ਵੀ ਬੰਦ ਨੇ ਤੇ ਕੰਨ ਵੀ ਇਹਦੇ ਬੰਦ ਪਾਇਆ ਸੀ ਇੱਕ ਜਿਹੜੀ ਪੰਜਾਬ ਦੀ ਇੰਡਸਟਰੀ ਐਸੀ ਚੀਜ਼ ਨੂੰ ਮਤਲਬ ਕਿ ਧਿਆਨ ਦੇ ਦੇ ਕੋ ਮੇਰੀ ਬੇਨਤੀ ਹੈ ਜੇ ਅਰੋੜਾ ਸਾਹਿਬ ਅੰਦਰ ਐਮ ਐਲ ਏ ਬਣੇ ਨੇ ਲੁਧਿਆਣਾ ਦੇ ਇਹਨਾਂ ਨੂੰ ਇੰਡਸਟਰੀਜ਼ ਦਾ ਮਹਿਕਮਾ ਕਰਦਾ ਇਹਨਾਂ ਨੂੰ ਉਹ ਜੇ ਬਣਿਆ ਨੂੰ ਹਫ਼ਤਾ ਦਸ ਦਿਨ ਹੋਏ ਉਸੇ ਸ਼ਹਿਰ ਦੇ ਵਿੱਚੋਂ ਮਧਿਆ ਪ੍ਰਦੇਸ਼ ਦਾ ਚੀਫ ਮਿਨਿਸਟਰ ਮਧਿਆ ਪ੍ਰਦੇਸ਼ ਤੋਂ ਆਂਦਾ ਇੱਥੇ ਸਾਡੇ 15000 ਕਰੋੜ ਦੀ ਇਨਵੈਸਟਮੈਂਟ ਲੁਧਿਆਣੇ ਦੇ ਕਾਰੋਬਾਰੀਆਂ ਕੋਲੋਂ ਇੰਡਸਟਰੀਅਲਿਸਟਾਂ ਕੋਲ ਬਧਿਆ ਪ੍ਰਦੇਸ਼